ਦੋ ਬੱਚਿਆਂ ਦੀ ਮੌਤ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਬੱਚੇ ਦੇ ਪਿਤਾ। बच्चे का क्या नाम था?
गोपी।
कैसे डेथ हुई?
वो दीवार गिरने से देहांत हुई।
तो भट्टे की जो दीवार है, वो पूरी मजबूत नहीं है, जगह जगह से तरेड़ें आई हुई हैं।
हाँ जी, हाँ जी। हाँ जी, हाँ जी, हाँ जी, हाँ जी।
तो इस मामले में कभी शिकायत नहीं की कि भट्टे
शिकायत तो नहीं की है, एक बार की थी शिकायत कि थोड़ा ये गिरने वाली, इधर थोड़ा सी ईंट गिरने वाली थी तो उसको ठीक कर लिए थे अपने आप को। आई।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ ਕਿ ਜਿਸ ਤਰ੍ਹਾਂ ਕਿ ਦੇ ਨਾਲ ਆ ਭੱਠੇ ਦੀਆਂ ਜਿਹੜੀਆਂ ਦੀਵਾਰਾਂ ਵਾ, ਪੂਰੀ ਤਰ੍ਹਾਂ ਤਰੇੜਾਂ ਆਈਆਂ ਪਈਆਂ ਨੇ ਤੇ ਉਹ ਜਿਸ ਕਾਰਨ ਜਿਹੜੀ ਆ ਦੀਵਾਰ ਜਿਹੜੀ ਆ ਉਹ ਗਿਰ ਜਾਂਦੀ ਆ ਤੇ ਦੋ ਬੱਚਿਆਂ ਦੀ ਮੌਤ ਹੋ ਜਾਂਦੀ ਆ। ਉਹਨਾਂ ਦਾ ਇਹ ਵੀ ਕਹਿਣਾ ਕਿ ਭੱਠੇ ਦੇ ਮਾਲਕ ਨੂੰ ਜਿਹੜਾ ਉਹ ਕਿਹਾ ਗਿਆ ਸੀ ਕਿ ਇਹ ਦੀਵਾਰਾਂ ਗਿਰਨ ਵਾਲੀਆਂ, ਲੇਕਿਨ ਉਹ ਨਾ ਘਟਦੀ ਜੇ ਬਿਲਕੁਲ ਇਹਨੂੰ ਦਰੁਸਤ ਕਰਵਾਇਆ ਜਾਂਦਾ। ਫਿਰ ਵੀ ਵੇਖਿਆ ਜਾਵੇ ਤੇ ਪੂਰੇ ਭੱਠੇ ਦਾ ਜਿਹੜਾ ਵਾ ਪ੍ਰਸ਼ਾਸਨ ਅਧਿਕਾਰੀਆਂ ਨੂੰ ਜਿਹੜਾ ਵਾ ਇਹਦਾ ਮੁਆਇਨਾ ਕਰਨਾ ਚਾਹੀਦਾ, ਜਾਂਚ ਕਰਨੀ ਚਾਹੀਦੀ ਹੈ ਕਿ ਇੱਥੇ ਸੈਂਕੜੇ ਮਜ਼ਦੂਰ ਜਿਹੜੇ ਕੰਮ ਕਰਦੇ ਆ, ਉਹਨਾਂ ਦੀ ਜਾਨ ਹੋਰ ਵੀ ਕਿਸੇ ਦੀ ਜਾ ਸਕਦੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।